ਵੀਰ ਨੇ ਉਹ ਸਾਰੇ ਵੀਰੀ ਦੇ ਵੱਲੋਂ।
ਯਾਰ ਪ੍ਰਬੰਧਕ ਕਮੇਟੀ ਵਾਲੇ ਵੀਰਾਂ ਤੋਂ ਬਿਨਾਂ ਹੋਰ ਕੋਈ ਵੀ ਨਾਲ ਨਾ ਹੋਵੇ।
ਕੱਲੀ ਪ੍ਰਬੰਧਕ
ਸਿਕਿਉਰਿਟੀ ਵਾਲੇ ਵੀਰ ਨਾਲ ਹੋ ਜਾਣ, ਇੱਕ ਸਾਈਡ ਉਧਰਲੀ ਹੋ ਜਾਵੇ।
ਅੱਗੇ ਅੱਗੇ ਜਾਵੇਗੀ ਤੇ ਜਿੱਥੋਂ ਦੀ ਇਹ ਗੱਡੀ ਜਾ ਰਹੀ ਹੈ, ਮੈਂ ਬੇਨਤੀ ਕਰਦਾ ਸਭਨਾਂ ਭਰਾਵਾਂ ਦੇ ਲਈ ਤੇ ਨਾਲੇ ਆਪਾਂ ਆਸ਼ੀਰਵਾਦ ਦੇਣਾ ਹੈ ਤੇ ਅਰਦਾਸ ਕਰਨੀ ਹੈ ਇਹ ਨੌਜਵਾਨ ਦੇ ਲਈ, ਸੱਚੇ ਪਾਤਸ਼ਾਹ ਇਹ ਤੰਦਰੁਸਤੀਆਂ ਬਖਸ਼ੇ, ਸੱਚੇ ਪਾਤਸ਼ਾਹ ਫੇਰ ਇਹ ਸਾਡੇ ਦਰਮਿਆਨ ਪੁੱਜਦਾ ਕਰਦੇ ਇਸ ਨੂੰ।
ਬਾਈ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਤੁਹਾਨੂੰ ਸਹੁੰ ਲੱਗੇ ਜਿਹੜਾ ਤਾੜੀਆਂ ਨਾ ਮਾਰੇ।
ਬਹੁਤ ਬਹੁਤ ਧੰਨਵਾਦ ਹੈ। ਸਾਡੇ ਦਰਮਿਆਨ ਉਹਨਾਂ ਮਹਾਨ ਕਬੱਡੀ ਖਿਡਾਰੀਆਂ ਦੇ ਵਿੱਚੋਂ ਇੱਕ ਵੀਰੀ ਢੈਪੀ ਵਾਲਾ, ਜਿਹਨੂੰ ਅਕਸਰ ਹੀ ਤੁਸੀਂ ਮੋਬਾਈਲਾਂ ਰਾਹੀਂ ਦੇਖਦੇ ਹੋ, ਮੀਡੀਆ ਰਾਹੀਂ ਦੇਖਦੇ ਹੋ ਵੀ ਸਾਡਾ ਇਹ ਭਰਾ ਕਾਫੀ ਸਮੇਂ ਤੋਂ ਮੰਜੇ ਤੇ ਪਿਆ ਹੈ ਤੇ ਬਹੁਤ ਸਾਰੇ ਡਾਕਟਰਾਂ ਨੇ ਇਸ ਨੌਜਵਾਨ ਦਾ ਇਲਾਜ ਕੀਤਾ, ਯਤਨ ਕੀਤੇ ਹੈ ਤੇ ਸੱਚੇ ਪਾਤਸ਼ਾਹ ਦੀ ਮਿਹਰ ਵੀ ਹੋਈ ਹੈ। ਇੱਕ ਵਾਰੀ ਆਸਾਂ ਟੁੱਟ ਜਾਂਦੀਆਂ ਨੇ, ਮਾਤਾ ਪਿਤਾ ਵੀ ਟੁੱਟ ਚੁੱਕੇ ਹੈ, ਇੱਕ ਵਾਰੀ ਆਸਾਂ ਵੀ ਟੁੱਟ ਜਾਂਦੀਆਂ, ਪਰ ਸੱਚੇ ਪਾਤਸ਼ਾਹ ਦੀਆਂ ਤੇ ਤੁਹਾਡੀਆਂ ਦੁਆਵਾਂ ਜਿਹੜੀਆਂ ਇਹ ਗੱਭਰੂ ਦੇ ਨਾਲ ਨੇ। ਇਹ ਵੀਰੀ ਢੈਪੀ ਵਾਲਾ ਜਿੱਥੋਂ ਦੀ ਲੰਘਦਾ, ਇਹਦਾ ਹੌਸਲਾ ਤੁਹਾਡੀਆਂ ਤਾੜੀਆਂ ਨੇ ਇਹਦੇ ਹੌਸਲੇ 'ਚ ਢੇਰ ਸਾਰਾ ਵਾਧਾ ਕਰ ਦੇਣਾ। ਕਾਫੀ ਸਮੇਂ ਬਾਅਦ ਗਰਾਊਂਡ ਦੇ ਵਿੱਚ ਆਇਆ ਇਹ ਨੌਜਵਾਨ ਖਿਡਾਰੀ, ਸਾਡੇ ਦਰਮਿਆਨ ਗੱਡੀ ਦੇ ਵਿੱਚ ਹੈ। ਸਾਡੇ ਪ੍ਰਬੰਧਕ ਵੀਰ ਨੇ ਜਿਹੜੇ ਦਰਸ਼ਕਾਂ ਦਾ ਵੀ ਧੰਨਵਾਦ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਹੈ ਸਾਡੇ ਇਹਨਾਂ ਪ੍ਰਬੰਧਕ ਕਮੇਟੀ ਦਾ, ਬਾਬਾ ਯੋਗੀ ਪੀਰ ਸਪੋਰਟਸ ਕਲੱਬ ਦੇ ਸਾਰੇ ਭਰਾਵਾਂ ਦਾ, ਜਿਨ੍ਹਾਂ ਨੇ ਰਲ ਮਿਲ ਕੇ ਵੱਡਾ ਉਪਰਾਲਾ ਕੀਤਾ ਹੈ ਬਈ ਆਪਾਂ ਵੀਰੀ ਢੈਪੀ ਵਾਲੇ ਦਾ ਵੱਡਾ ਮਾਨ ਸਨਮਾਨ ਕਰਨਾ ਆਪਣੇ ਨਗਰ ਦੇ ਵਿੱਚ ਬੁਲਾ ਕੇ। ਬਈ ਆਪਾਂ ਲੋੜ ਵੀ ਹੈ, ਬਣਦੀ ਵੀ ਹੈ ਗੱਲ, ਕਿਉਂਕਿ ਸਾਡੇ ਪੰਜਾਬ ਦੇ ਪਲੇਅਰ ਨੇ ਸਾਡੇ NRI ਭਰਾਵਾਂ ਦੇ ਸਿਰ ਤੇ ਹੀ ਹੈ, ਸਾਡੇ ਪੰਜਾਬ ਦੇ ਸਿਰ ਤੇ ਹੀ ਹੈ। ਪੰਜਾਬ ਦੇ ਲੋਕ ਬੜੇ ਖੁੱਲੇ ਡੁੱਲੇ ਦਿਲਾਂ ਵਾਲੇ ਨੇ। ਸੱਚੇ ਪਾਤਸ਼ਾਹ ਦੇ ਗੁਰੂਆਂ ਪੀਰਾਂ ਦਾ ਫਰਮਾਨ ਹੈ, ਕਹਿੰਦੇ ਚਿੜੀ ਚੋਚ ਪਰ ਲੈ ਗਈ, ਰਤਾ ਨਾ ਕਟਿਓ ਨੀਰ, ਦਾਨ ਦਿਓ ਤਨ ਨਾ ਕਟੇ, ਇਹ ਕਹਿ ਗਏ ਭਗਤ ਕਬੀਰ। ਦਰਸ਼ਕ ਵੀਰੋ, ਤਾੜੀਆਂ 'ਚ ਘਾਟ ਨਹੀਂ ਆਉਣੀ ਚਾਹੀਦੀ।
ਬਾਈ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਤੁਹਾਨੂੰ ਸਹੁੰ ਲੱਗੇ ਜਿਹੜਾ ਤਾੜੀਆਂ ਨਾ ਮਾਰੇ।
ਤੁਹਾਡੀਆਂ ਤਾੜੀਆਂ ਇਸ ਮੁੰਡੇ ਦੇ ਹੌਸਲੇ ਵਿੱਚ ਢੇਰ ਸਾਰਾ ਵਾਧਾ ਕਰ ਦੇਣਗੀਆਂ। ਜਿੱਥੋਂ ਜਿੱਥੋਂ ਦੀ ਇਹ ਸਾਡਾ ਨੌਜਵਾਨ ਵੀਰ ਲੰਘ ਰਿਹਾ, ਸਾਡੇ ਪ੍ਰਬੰਧਕ, ਸਾਡੇ ਭਰਾ ਬਾਬਾ ਯੋਗੀ ਪੀਰ ਸਪੋਰਟਸ ਕਲੱਬ ਦੇ ਸਾਰੇ ਅਹੁਦੇਦਾਰ ਜਿਹੜੇ ਅੱਗੇ ਅੱਗੇ ਜਾ ਰਹੇ ਨੇ, ਸਵਾਗਤ ਵੀ ਕਰਿਆ ਜਾ ਰਿਹਾ, ਤਾੜੀਆਂ ਵੀ ਵੱਜਦੀਆਂ ਨੇ। ਬਹੁਤ ਬਹੁਤ ਧੰਨਵਾਦ ਹੈ ਵੀਰੀ ਟੈਪੀ ਵਾਲੇ ਦੇ, ਸਾਡੇ ਯੋਗੀ ਪੀਰ ਸਪੋਰਟਸ ਦੇ ਕਲੱਬ ਦੇ ਸਾਰੇ ਭਰਾਵਾਂ ਦੀ ਜਿਹੜੀ ਗੱਲ ਨੂੰ ਮੰਨ ਕੇ ਸਾਡੇ ਦਰਮਿਆਨ ਪੁੱਜੇ ਨੇ। ਤੇ ਮੈਂ ਬੇਨਤੀ ਵੀ ਕਰੂੰ, ਜੇ ਕੋਈ ਹੋਰ ਕਲੱਬ ਵਾਲਾ ਵੀ ਇਸ ਭਰਾ ਨੂੰ ਇਸ ਤਰ੍ਹਾਂ ਬੁਲਾਵੇ ਤੇ ਟੈਪੀ ਵਾਲੇ ਪਰਿਵਾਰ ਨੂੰ ਬੇਨਤੀ ਆ ਵੀ ਜ਼ਰੂਰ ਜਾਇਆ ਕਰਨ, ਕਿਉਂਕਿ ਖੇਡਾਂ ਦੇ ਵਿੱਚ ਹੀ ਇਹਦਾ ਹੌਸਲਾ ਵਧਣਾ ਹੈ, ਖੇਡਾਂ ਦੇ ਵਿੱਚ ਹੀ ਇਹ ਸਾਡੇ ਵੀਰ ਨੂੰ ਵੱਡੀਆਂ ਦੁਆਵਾਂ ਮਿਲਣੀਆਂ ਨੇ। ਇਹੀ ਗੱਲ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ। ਜਿਸ ਧਰਤੀ ਨੇ ਟੈਪੀ ਵਾਲੇ ਤਾਰੀ ਸਰਪੰਚ ਹੋਰੀ ਪੈਦਾ ਕੀਤੇ ਹੈ, ਜਿਸ ਧਰਤੀ ਨੇ ਮਾਟੇ ਹੋਰੀ ਪੈਦਾ ਕੀਤੇ ਹੈ, ਰੀਠੇ ਹੁਣਾਂ ਦੀਆਂ ਗੱਲਾਂ ਚੱਲੀਆਂ ਤੇ ਉਸ ਤੋਂ ਬਾਅਦ ਫਿਰ ਇਹ ਨੌਜਵਾਨ ਉੱਠਿਆ, ਚੜ੍ਹਦੀ ਬਰੇਸ਼, ਵੱਡੀਆਂ ਗੱਲਾਂ ਕੀਤੀਆਂ ਇਸ ਨੌਜਵਾਨ ਖਿਡਾਰੀ ਨੇ। ਉਹ ਦੁਨੀਆ ਦੇ ਵਿੱਚ ਬੱਲੇ ਬੱਲੇ ਕਰਵਾਉਣੀ ਸੀ। ਜੇਕਰ ਇੱਕ ਸਾਲ ਕਿਸੇ ਦੀ ਅੱਖ 'ਚ ਨਾ ਰੜਕਦਾ ਇਹ ਨੌਜਵਾਨ ਖਿਡਾਰੀ, ਤੇ ਇਹਨੇ ਕੈਨੇਡਾ ਦੀ ਧਰਤੀ ਤੇ ਵੀ ਵੱਡੀਆਂ ਕਬੱਡੀ।